ਭਾਰਤ ਬੰਦ ਸੀ ਤੇ ਕੱਲ ਤਾਂ ਬਹੁਤ ਨੁਕਸਾਨ ਹੋ ਗਿਆ ਲੋਕਾਂ ਦਾ, ਮੈਨੂੰ ਤਾਂ ਇਹ ਲੱਗਦਾ ਲੋਕ ਪਰੇਸ਼ਾਨ ਕਿੰਨੇ ਹੋਏ। ਕੱਲ ਇੱਕ ਕਹੀ ਜਾਵੇ
ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ।
ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ।
ਬਾਈ ਜੀ ਅਸੀਂ ਤਾਂ ਕੋਠੇ ਤੇ ਕਣਕ ਵੀ ਅਸੀਂ ਪਰ ਸੋਡੇ ਤੋਂ ਨਹੀਂ ਮੰਗਦੇ, ਹੱਥ ਬੰਨੇ।
ਵੀ ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ।
ਅੱਜ ਦਾ ਇਹ ਆਪਣਾ ਚੈਨਲ ਦੇ ਉੱਤੇ ਪਹਿਲਾ ਪੋਡਕਾਸਟ ਹੈ। ਪਹਿਲਾ ਪੋਡਕਾਸਟ ਰੱਖਣ ਦਾ ਵੀ ਇੱਕ ਮੇਨ ਕਾਰਨ ਇਹ ਰਿਹਾ ਬਾਈ ਜੀ, ਕਿਸਾਨੀ ਦਾ ਮੁੱਦਾ ਸੀ ਨਾ, 30 ਦਸੰਬਰ ਸੀ, ਭਾਰਤ ਬੰਦ ਸੀ, ਉਸ ਤੇ ਨਾ ਬਹੁਤ ਜ਼ਿਆਦਾ ਵੀਡੀਓ ਆਈਆਂ। ਕੋਈ ਕਹਿੰਦਾ ਬਾਈ ਜੀ ਉਹਦੇ ਵਿੱਚ ਸਾਡਾ ਤਾਂ ਬਹੁਤ ਨੁਕਸਾਨ ਹੋ ਗਿਆ 30 ਦਸੰਬਰ ਦੇ ਦਿਨ ਦੇ ਵਿੱਚ। ਹੁਣ ਆਪਾਂ ਕੀ ਨੁਕਸਾਨ ਹੋਇਆ ਉਹਦੇ ਬਾਰੇ ਕੁਛ ਆਪਾਂ ਤੱਥ ਵਿਚਾਰ ਪੇਸ਼ ਕਰਨੇ ਆ ਤੇ ਆਪਣੇ ਨਾਲ ਨੇ ਅੱਜ ਦੇ ਮੌਕੇ ਤੇ ਬਾਈ ਜੀ ਬਚਿੱਤਰ ਸਿੰਘ। ਬਾਈ ਬਚਿੱਤਰ, ਆਪਾਂ ਗੱਲ ਕਰਦੇ ਸੀ ਜਿਵੇਂ ਹੁਣ ਕੱਲ ਕਿਸਾਨੀ ਧਰਨੇ ਤੇ ਹਨਾ, ਧਰਨਾ ਚੱਲੀ ਜਾਂਦਾ ਕਿਸਾਨੀ, ਤੇ ਕੱਲ ਆਪਾਂ ਬਹੁਤ ਜ਼ਿਆਦਾ ਵੀਡੀਓ ਦੇਖੀਆਂ 30 ਦਸੰਬਰ ਨੂੰ ਵੀ ਭਾਰਤ ਬੰਦ ਸੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਫਿਰ ਵੀ ਭਾਰਤ ਬੰਦ ਸੀ ਤੇ ਕੱਲ ਤਾਂ ਬਹੁਤ ਨੁਕਸਾਨ ਹੋ ਗਿਆ ਲੋਕਾਂ ਦਾ, ਮੈਨੂੰ ਤਾਂ ਇਹ ਲੱਗਦਾ।
ਨਹੀਂ, ਨੁਕਸਾਨ ਕੋਈ ਨਹੀਂ ਬਾਈ।
ਲੋਕ ਪਰੇਸ਼ਾਨ ਕਿੰਨੇ ਹੋਏ। ਕੱਲ ਇੱਕ ਕਹੀ ਜਾਵੇ ਬਾਈ ਜੀ ਅਸੀਂ ਤਾਂ ਕੋਠੇ ਤੇ ਕਣਕ ਬੀਜ ਕੇ ਬਣਾ ਲਾਂਗੇ, ਪਰ ਆਹ ਕੰਮ ਨਾ ਕਰੋ।
ਜੀ ਜਿਹੜੇ ਉਹ ਕੋਠੇ ਤੇ ਕਣਕ ਬੀਜਣ ਵਾਲੇ ਹੁੰਦੇ ਆ ਨਾ, ਉਹ ਸਿਰਫ ਇੱਕ ਟੌਟ ਹੁੰਦੇ ਇੱਕ ਤਰ੍ਹਾਂ ਦੇ। ਮੰਨ ਲਓ ਮੀਡੀਆ ਚ ਆਉਣਾ ਚਾਹੁੰਦੇ ਆ ਆਪਦੇ ਆਪ ਨੂੰ ਉਹ, ਵੀ ਅਸੀਂ ਮੂਹਰੇ ਆਈਏ ਕਿਸੇ ਮੁੱਦੇ ਤੇ, ਕਿਵੇਂ ਲਾ ਲਓ,
ਕਿਵੇਂ ਲਾ ਲਓ ਵੀ ਸਾਡਾ ਵੀ ਫੇਸ ਵੈਲਿਊ ਬਣ ਜੇ।
ਹਾਂ, ਫੇਸ ਵੈਲਿਊ ਬਣ ਜੇ। ਉਹਦੀ ਮੇਨ ਕਾਰਨ ਕਿ ਬਾਈ ਜੀ ਜ਼ਿਆਦਾਤਰ ਉਹਦੇ ਵਿੱਚ ਰਾਜਨੀਤੀ ਹੁੰਦੀ ਹੈ। ਕਾਰਨ ਇਹ ਹੈ ਬਾਈ ਜੀ, ਪੰਜਾਬੀ ਛੱਡੇ ਹੁੰਦੇ ਆ ਬਾਈ ਜੀ, ਪੰਜਾਬੀ।
ਇਹ ਜਿਹੇ ਭੱਬੂ ਪਸ਼ੂ ਛੱਡੇ ਹੀ ਹੁੰਦੇ ਆ ਵੀ ਆ ਜਾਓ ਤੁਸੀਂ ਜਾਓ ਅੱਗੇ, ਸੋਡਾ ਦਾ ਜਮਾ ਕੰਮ ਰੁਕ ਜੂ ਅੱਜ ਜੇ ਨਾ ਗਏ ਤਾਂ।
ਹਾਂਜੀ ਬਾਈ ਜੀ, ਤੁਸੀਂ ਇਹ ਦੇਖੋ ਬਾਈ ਜੀ, ਜਦੋਂ 3 ਦਿਨ ਪਹਿਲਾਂ ਅਨਾਉਂਸਮੈਂਟ ਹੋ ਰਹੀ ਸੀ ਵੀ ਸੜਕਾਂ ਬੰਦ ਕਰਨੀ ਆਪਾਂ, ਠੀਕ ਹੈ ਜੀ, ਪਤਾ ਹੋਣ ਦੇ ਬਾਵਜੂਦ ਬਾਈ ਜੀ ਆਪਾਂ ਰੂਟ ਚੇਂਜ ਕਰ ਲੈਂਦਾ ਬੰਦਾ ਆਪਦਾ, ਉਹ ਬੰਦੇ ਉੱਥੇ ਉਸੇ ਰੂਟ ਤੇ ਆਉਂਦੇ ਆ।
ਬਿਲਕੁਲ ਜੀ, ਜਮਾ ਜੀ ਜਮਾ। ਫਿਰ ਕਿਉਂ ਕਰੀਏ ਜੀ, ਅਸੀਂ ਤਾਂ ਉਧਰੋਂ ਦੀ ਲੰਘਣਾ ਜਿੱਧਰੋਂ ਬੰਦ ਹੈ, ਮੁੱਦਾ ਵੀ ਬਣਾਉਣਾ ਹੈ।
ਫਿਰ ਉਹੀ ਕਾਰਨ ਹੈ ਨਾ, ਮੁੱਦਾ ਵੀ ਬਣਾਉਣਾ ਬਾਈ ਜੀ ਉਹਨਾਂ ਨੇ, ਮੂਹਰੇ ਵੀ ਆਉਣਾ। ਉਹਦੇ ਵਿੱਚ ਤੁਸੀਂ ਇਹ ਦੇਖੋ ਬਾਈ ਜੀ, ਜਦੋਂ ਡੱਲੇਵਾਲ ਸਾਹਿਬ ਉਹ ਇਕੱਲੇ ਆਪਦੇ ਵਾਸਤੇ ਥੋੜੀ ਬੈਠੇ ਜਾਂ ਮੇਰੇ ਵਾਸਤੇ ਨਹੀਂ ਤੁਹਾਡੇ ਉਹ ਸਾਰਿਆਂ ਵਾਸਤੇ ਬੈਠੇ। ਹੁਣ ਉਹ ਬੰਦੇ ਨੇ ਸਵਾਲ ਕਰਤਾ ਵੀ ਅਸੀਂ ਤਾਂ ਜੀ ਲੰਘਣਾ ਟੱਪਣ ਨਹੀਂ ਦਿੰਦੇ, ਅਸੀਂ ਕਣਕਾਂ ਬੀਜ ਲਾਂਗੇ। ਠੀਕ ਹੈ ਜੀ, ਛੱਤ ਤੇ ਕਣਕ ਨਹੀਂ ਬੀਜੀ ਜਾਂਦੀ ਹੈ।
ਹਾਂਜੀ ਬਿਲਕੁਲ,
ਦੂਜਾ ਨੰਬਰ
ਬੀਜੀ ਜਾਂਦੇ ਆ ਬਈ, ਕੁਛ ਬੀਜੀ ਜਾਂਦੇ ਆ, ਕਹਿੰਦੇ ਅਸੀਂ ਤਾਂ ਬੀਜ ਕੇ ਅਸੀਂ ਪਰ ਸੋਡੇ ਤੋਂ ਨਹੀਂ ਮੰਗਦੇ, ਹੱਥ ਬੰਨੇ, ਪਰ ਆਦੇ ਬਈ ਛੱਤ ਤੇ ਬੀਜ ਲਾਂਗੇ।
ਬਾਈ ਜੀ ਤੁਸੀਂ ਇਹ ਦੇਖੋ, ਉਹ ਇਕੱਲੇ ਕਿਸਾਨਾਂ ਵਾਸਤੇ ਨਹੀਂ ਬੈਠੇ ਉੱਥੇ, ਉਹ ਸਾਰਿਆਂ ਵਾਸਤੇ। ਜੇ ਕਿਸਾਨ ਹੀ ਨਾ ਰਹੇ ਤਾਂ ਦੁਕਾਨਦਾਰ ਕੀ ਕਰਨਗੇ, ਕੌਣ ਜਾਊ ਉਹਨਾਂ ਕੋਲੇ?
ਇੱਕ ਹੋਰ ਆਈ ਸੀ ਵੀਡੀਓ, ਕਹਿੰਦੇ ਦੁਕਾਨਦਾਰ ਆਦੇ ਵੀ ਸਾਡਾ ਤਾਂ ਕੰਮ ਹੀ ਰੋਲਤਾ ਅੱਜ ਫੜ ਕੇ।
ਨਹੀਂ ਬਾਈ ਜੀ, ਉਹ ਸਿਰਫ ਚੱਲਦੇ ਮੋਰਚੇ ਨੂੰ ਖਰਾਬ ਕਰਨਾ ਚਾਹੁੰਦੇ ਹੁੰਦੇ ਆ, ਕਿਸੇ ਲੋਟੇ ਭੰਗ ਹੋਵੇ ਚ ਕੋਈ ਨੁਕਸਾਨ ਹੋਵੇ ਜਾਨੀ, ਕੋਈ ਲੜਾਈ ਝਗੜਾ ਹੋਵੇ, ਤਾਂ ਕਿ ਇਹ ਮੋਰਚਾ ਇਹਨਾਂ ਦਾ ਫਤਿਹ ਨਾ ਹੋਵੇ, ਚੱਕਿਆ ਜਾਵੇ ਬਸ ਕਿਸੇ ਲੋਟ।
ਚੱਕੀ ਫਤਿਹ ਚੱਕਿਆ ਜਾਵੇ ਕਿਸੇ ਲੋਟ ਵੀ। ਜਿਵੇਂ ਹੁਣ ਬਾਪੂ ਡੱਲੇਵਾਲ ਸਾਹਿਬ, ਇੰਨਾ ਸਮਾਂ ਹੋ ਗਿਆ ਬੈਠਿਆਂ ਨੂੰ, ਦੁਕਾਨਦਾਰ ਵੀਰ ਸੀ ਜਾਂ ਜਿੰਨੇ ਵੀ ਵੀਰ ਸੀ, ਜੇ ਇੱਕ ਦਿਨ ਵੀ ਆਪਾਂ ਭਾਰਤ ਬੰਦ ਦੇ ਵਿੱਚ ਸਮਰਥਨ ਦੇ ਦਿੰਦੇ, ਕੀ ਹੁੰਦਾ ਉਹਦੇ ਵਿੱਚ?
ਹਾਂਜੀ ਹਾਂਜੀ, ਤੁਸੀਂ ਇਹ ਦੇਖੋ ਬਾਈ ਜੀ,
ਉਹਨਾਂ ਨੂੰ ਕਿੰਨਾ ਸਮਾਂ ਹੋ ਗਿਆ ਅੱਜ ਬੈਠਿਆਂ ਨੂੰ?
ਉਹਨਾਂ ਮਹੀਨੇ ਦੇ ਕਰੀਬ ਹੋ ਗਏ ਬਾਈ ਜੀ।
ਇੱਕ ਮਹੀਨੇ ਦੇ ਕਰੀਬ ਹੋਣ ਵਾਲਾ ਹੈ।
ਬਈ ਠੀਕ ਹੈ, ਤੇ ਆਪਾਂ ਤਾਂ ਇੱਕ ਦਿਨ ਹੀ ਦੁਕਾਨ ਬੰਦ ਕਰਨੀ ਬਾਈ ਜੀ,
ਬਿਲਕੁਲ ਜੀ, ਪਰ ਨਹੀਂ ਕਰਨੀ
ਜੇ ਪਰ ਆਪਾਂ ਉਹਨਾਂ ਦਾ ਸਾਥ ਹੀ ਨਹੀਂ ਦੇ ਰਹੇ।
ਦੇ ਰਹੇ।
ਕੱਲਾ ਹੁਣ ਨਹੀਂ, ਇਹ ਮਤਲਬ ਵੀ ਆਪਣੇ ਪੰਜਾਬੀਆਂ ਦੀ ਆਦਤ ਪੈ ਗਈ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੀ, ਵੀ ਉਹਨੂੰ ਦੇਖ ਕੇ ਆਪਾਂ ਜਰਨਾ ਨਹੀਂ ਵੀ ਉਹ ਚੰਗੇ ਰਾਹ ਕਿਉਂ ਪੈ ਗਿਆ।
ਹਾਂ, ਸਪੈਸ਼ਲ ਉਸ ਦੇ ਉਸੇ ਨੂੰ ਖਿੱਚ ਗਈ।
ਤੁਸੀਂ ਡੱਲੇ ਸਾਹਿਬ ਕੋਲ ਜਾ ਕੇ ਬੈਠ ਕੇ ਦੇਖੋ, ਗੱਲਾਂ ਕਰਿਓ ਬਾਈ ਜੀ, ਉੱਥੇ ਬੰਦੇ ਇਹੋ ਜਿਹੇ ਉੱਪੜ ਗਏ ਜਿਨ੍ਹਾਂ ਨੇ ਆਪਦੇ ਉੱਥੇ ਨਾਂ ਲਿਖਾਤੇ ਜੀ, ਕਹਿੰਦੇ ਕੱਲ ਨੂੰ ਡੱਲੇ ਸਾਹਿਬ ਨੂੰ ਕੁਝ ਹੁੰਦਾ ਨਾ ਤਾਂ ਇਹਦੇ ਮਗਰੋਂ ਮੈਂ ਬੈਠਣਾ।
ਅੱਛਾ ਜੀ,
ਉੱਥੇ ਬਾਈ ਜੀ 7 ਬੰਦੇ ਨਾਂ ਲਿਖਾਏ ਆ, ਇੱਕ ਬੰਦਾ ਇਹ ਜਿਹਾ ਜਿਹੜਾ ਬੰਦਾ ਕਹਿੰਦਾ ਮੇਰਾ 7ਵੇਂ ਨਾਂ ਤੋਂ ਕੱਟ ਕੇ ਦੂਜਾ ਨਾਮ ਲਾਓ,
ਵੀ ਮੈਂ ਆਵਾਂ ਅੱਗੇ।
ਮੈਂ ਦੂਜੇ ਨੰਬਰ ਤੇ ਮੈਂ ਬੈਠਾ।
ਫਿਰ ਉਹਨਾਂ ਨੂੰ ਹੁਣ ਆਪਾਂ ਕਹੀਏ ਕੀ ਕਹੀਏ ਵੀ ਸਿਆਣਪ ਆ ਉਹਨਾਂ ਦੇ ਵਿੱਚ ਇਹ।
ਤੇ ਕੀ ਗੱਲ ਬਾਈ ਜੀ, ਇਹਦਾ ਮਤਲਬ ਬਾਈ ਜੀ ਫਿਰ ਉਹ ਕਮਲੇ ਐ।
ਕੱਲ ਦੀਆਂ ਵੀਡੀਓ ਦੇਖੀਆਂ ਤੇ ਬਹੁਤ ਮਨ ਦੁਖੀ ਹੋਇਆ ਵੀ ਇੱਕ ਪਾਸੇ ਤਾਂ ਇਨਸਾਨ ਨੂੰ ਅੱਜ ਕਿੰਨਾ ਸਮਾਂ ਹੋ ਗਿਆ, ਇੱਕ ਮਹੀਨੇ ਦੇ ਕਰੀਬ ਹੋਣ ਵਾਲਾ ਭੁੱਖ ਹੜਤਾਲ ਕੀਤੀ ਹੋਈ, ਤੇ ਆਪਾਂ ਸਿਰਫ ਇੱਕ ਦਿਨ ਚੰਦ 24 ਘੰਟੇ ਆਪਾਂ ਉਹਦੇ ਵੀ ਨਹੀਂ ਇੱਕ ਜਰਾਤ ਕਰ ਸਕੇ
ਫੇਰ ਬਾਈ ਤੁਸੀਂ ਇਹ ਦੇਖੋ, ਆਪਣਿਆਂ ਦੀ ਆਦਤ ਹੁੰਦੀ ਹੈ ਦੂਜੇ ਚੋਂ ਨੁਕਸ ਕੱਢਣ ਦੀ।
ਕੱਢਣ ਦੀ। ਬਿਲਕੁਲ ਜੀ,
ਬਾਹਲੀ ਗੱਲ ਤੁਸੀਂ ਪੱਗ ਬੰਨੀ, ਮੈਂ ਕਹਿ ਦੂੰ ਯਾਰ ਐ ਨਹੀਂ ਬੰਨੀ ਤੂੰ ਬਈ, ਯਾਰ ਐ ਬੰਨਣੀ ਸੀ,
ਬਿਲਕੁਲ, ਕਈ ਬੰਦੇ ਕਹਿ ਦਿੰਦੇ ਆ।
ਹੈਂ ਕੀ ਗੱਲ ਬਈ, ਤੂੰ ਬੰਨ ਕੇ ਤਾਂ ਦੇਖ, ਕੱਲਾ ਤੁਹਾਨੂੰ ਨੁਕਸ ਕੱਢਣਾ ਆਉਂਦਾ ਤੁਹਾਨੂੰ, ਤੁਸੀਂ ਇਹਨੂੰ ਬੰਨ ਕੇ ਦੇਖੋ, ਤੁਹਾਨੂੰ ਪਤਾ ਫੇਰ ਲੱਗੂ ਕੀ ਇਹਦਾ ਰੁਤਬਾ।
ਹਾਂ ਬਿਲਕੁਲ ਜੀ, ਬਿਲਕੁਲ। ਹਾਂ, ਮੰਨ ਕੇ ਕੀ ਰੁਤਬਾ।
ਉਹੀ ਚੀਜ਼ ਕਿਸਾਨੀ ਅੰਦੋਲਨ 'ਚ ਵੜ ਗਈ ਆ ਕੇ, ਸਾਥ ਨਹੀਂ ਦੇਣਾ, ਲੱਤਾਂ ਖਿੱਚਣੀਆਂ ਇੱਕ ਦੂਜੇ ਦੀਆਂ।
ਪਰ ਸਾਥ ਬਈ ਦੇਣਗੇ
ਬਾਈ ਜੀ ਹੁਣ ਨਹੀਂ ਦਿੰਦੇ ਸਾਥ, ਉਦੋਂ ਦੇਣਗੇ ਬਾਈ ਜੀ, ਭੋਗ ਹੈ ਨਾ ਬਾਈ ਜੀ, ਮਰੇ ਬਾਅਦ ਇਕੱਠ ਕਰ ਲੈਣਗੇ, ਅੱਜ ਇਕੱਠ ਨਹੀਂ ਕਰਨਾ ਉੱਥੇ ਬਾਈ ਜੀ ਤੁਸੀਂ।
ਉਹ ਹੈ ਨਾ, ਉਦੋਂ ਦੇਖੋ ਗੱਡੀਆਂ ਜਾਂਦੀਆਂ, ਇਕੱਠ ਬਹੁਤ ਹੋਣਾ। ਅੱਜ ਨਹੀਂ ਕਰਨਾ, ਕਿਉਂ ਅੱਜ ਹੋ ਗਿਆ ਫਿਰ ਰੌਲਾ ਚੌਧਰ ਦਾ ਵੀ ਹੈ,
ਹਾਂ, ਉਹ ਜ਼ਿਮੀਂਦਾਰਾਂ ਨੂੰ ਤੁਸੀਂ ਇਹ ਦੇਖੋ ਬਾਈ ਜੀ, ਜੇ ਕਿਸਾਨ ਰਿਹਾ ਨਾ, ਆੜ੍ਹਤੀਆ ਵੀ ਕਿੱਥੋਂ ਆਊਗਾ ਫਿਰ?
ਆੜਤੀਆ ਕਿੱਥੋਂ। ਬਿਲਕੁਲ ਜੀ, ਬਿਲਕੁਲ।
ਆੜ੍ਹਤੀਆ ਵੀ ਖਤਮ ਹੋ ਜੂ ਜੀ। ਅੱਜ ਹੁਣ ਉਹ ਸਮਰਥਨ ਨਹੀਂ ਦੇ ਰਹੇ ਉੱਥੇ ਜਾ ਕੇ ਨਾਲ।
ਹਾਂ ਬਿਲਕੁਲ ਜੀ।
ਜ਼ਿਮੀਂਦਾਰ ਐਵੇਂ ਥੋੜੀ ਕਲਾਈ ਜਾਂਦਾ, ਲੋਕਾਂ ਤੇ ਇਹ ਦਿੰਦਾ ਵੀ ਇਕੱਲਾ ਜ਼ਿਮੀਂਦਾਰ ਆਪਦੇ ਵਾਸਤੇ ਕਲਾਉਂਦਾ, ਆਪਦੇ ਵਾਸਤੇ ਨਹੀਂ ਕਲਾਉਂਦਾ ਬਾਈ ਜੀ, ਉਹ ਸਾਰਿਆਂ ਵਾਸਤੇ ਹੀ ਕਲਾਉਂਦਾ, ਪਰ ਇੰਨੀ ਡੂੰਘੀ ਨਾਲ ਕੋਈ ਸੋਚਦਾ ਨਹੀਂ ਉਸ ਚੀਜ਼ ਨੂੰ।
ਬਿਲਕੁਲ ਜੀ।
ਜੇ ਜ਼ਿਮੀਂਦਾਰ ਕੋਈ ਫਸਲ ਹੋਊ ਤਾਂ ਆੜ੍ਹਤੀਏ ਕੋਲੇ ਜਾਊ, ਤੇ ਜ਼ਿਮੀਂਦਾਰ ਕੋਲੇ ਫਸਲ ਨਾ ਹੋਈ ਬਾਈ ਜੀ ਤੇ ਆੜ੍ਹਤੀਏ ਕੋਲੇ ਫਸਲ ਜਾਣੀ ਨਹੀਂ, ਉਹ ਕਿੱਥੋਂ ਕਮਾਈ ਕਰੂਗਾ
ਆੜਤੀਏ ਕੋਲੇ ਲੋੜ ਹੀ ਨਹੀਂ, ਐਡੇ ਐਡੇ ਸੈਲਰ ਲੱਗ ਜਾਣੇ ਆ, ਫਸਲ ਤਾਂ ਉਧਰ ਜਾਣੀ ਆ।
ਬਾਈ ਜੀ? ਕੁਛ ਨਹੀਂ ਸੈਲਰ ਬਰੇ ਉੱਥੇ ਕੁਛ ਨਹੀਂ ਵੱਟਿਆ ਜਾਣਾ। ਉੱਥੇ ਇਹਨਾਂ ਦਾ ਮੇਨ ਕਾਰਨ ਕੀ ਹੈ ਬਾਈ ਜੀ, ਤੁਸੀਂ ਪਹਿਲੇ ਫਸਲ ਲੈ ਕੇ ਜਾਓਗੇ ਤੁਹਾਨੂੰ ਰੇਟ ਚੰਗਾ ਦੇ ਦੇਣਗੇ ਉੱਥੇ। ਤੁਸੀਂ ਆਖੋਗੇ ਨਹੀਂ ਬਾਈ ਜੀ ਆੜ੍ਹਤੀਏ ਨਾਲੋਂ ਇਹ ਚੰਗਾ।
ਚੰਗਾ ਹੈ ਜੀ, ਚੰਗਾ।
ਕੱਲ ਨੂੰ ਤੁਹਾਨੂੰ ਲੋੜ ਪੈ ਗਈ ਕੋਈ, ਤੁਸੀਂ ਜਵਾਕ ਦਾ ਵਿਆਹ ਕਰ ਰਹੇ ਹੋ, ਸ਼ੈਲਰ ਵਾਲੇ ਤੁਹਾਨੂੰ ਪੈਸੇ ਦੇ ਦੇਣਗੇ,
ਨਹੀਂ, ਬਿਲਕੁਲ ਨਹੀਂ ਦੇਣੇ।
ਫੇਰ ਜੀ ਪੈਸੇ ਤਾਂ ਆਪਾਂ ਨੂੰ ਅਖੀਰ ਆੜ੍ਹਤੀਏ ਦਊਗਾ,
ਆੜ੍ਹਤੀਏ ਦਊ ਜਿਹਦੇ ਨਾਲ ਬਿਹਾਰ ਚੱਲੀ ਜਾਂਦਾ ਇੰਨੇ ਸਮੇਂ ਦਾ।
ਜਿਹਦੇ ਨਾਲ ਸ਼ੈਲਰ ਵਾਲੇ ਨੇ ਕਹਿ ਦੇਣਾ ਫਸਲ ਲਿਆ, ਪੈਸੇ ਲੈ ਜਾ ਭਾਈ।
ਪੈਸੇ ਲੈ ਜਾ ਜਮਾ,
ਹੁਣ ਤੁਸੀਂ ਅੱਧੀ ਰਾਤ ਨੂੰ ਲੋੜ ਪੈ ਗਈ 12 ਵਜੇ, ਕਿਹਦੀ ਟਰਾਲੀ ਸੱਟ ਕੇ ਆਉਂਗੇ ਕਣਕ ਵਾਲੀ ਉੱਥੇ?
ਨਹੀਂ ਸਟਾਉਂਦਾ ਹੀ ਨਹੀਂ ਅਗਲਾ, ਅਗਲੇ ਦਾ ਗੇਟ ਬੰਦ ਹੈ।
ਫੇਰ ਜੀ ਹਾਂਜੀ, ਇਹ ਹੁਣ ਨਹੀਂ, ਪਿਛਲੇ ਕਿਸਾਨ ਅੰਦੋਲਨ ਵੇਲੇ ਵੀ ਇਹੀ ਹਾਲ ਸੀ।
ਬਹੁਤ ਉਹ ਚਰਚਾ ਚੱਲ ਰਹੀ ਹੈ ਉਹ ਗੱਲਾਂ ਦੀ ਵੀ ਜਿਹੜੇ ਕੋਈ ਅੱਗੇ ਕਿਸਾਨ ਆਗੂ ਲੱਗੇ ਸੀ, ਉਹ ਕਹਿੰਦੇ ਵੀ ਬਈ ਜੀ ਚੰਗੇ ਪੈਸੇ ਕਮਾ ਗਏ।
ਬਾਈ ਜੀ,
ਠੀਕ ਆ, ਹੁਣ ਪੈਸੇ ਕਮਾ ਗਏ, ਫਿਰ ਡੱਲੇਵਾਲ ਸਾਹਿਬ ਇਸ ਵਾਰ ਬਹੁਤ ਰੁਪਏ ਕਮਾਉਣਗੇ। ਤੁਹਾਡਾ ਕੀ ਕਹਿਣਾ ਇਸ ਵਾਰ?
ਬਾਈ ਜੀ ਡੱਲੇ ਸਾਹਿਬ ਉਹ ਜੇ ਹੁੰਦੇ ਨਾ ਇਨਸਾਨ ਤਾਂ ਅੱਜ ਇੱਥੇ ਆਉਂਦੇ ਨਹੀਂ ਸੀ ਵੀਰੇ। ਉਹ ਕੀ ਲੋੜ ਸੀ ਉਹਨਾਂ ਨੂੰ ਆਉਂਦੀ? ਬੰਦਾ ਕੈਂਸਰ ਦਾ ਮਰੀਜ਼ ਹੈ ਜੀ, ਬੰਦੇ ਨੇ ਪੈਸੇ ਕਮਾਏ ਨੇ, ਲੋੜ ਹੀ ਸੀ। ਅੱਜ ਉਹ ਇਲਾਜ ਕਰਾਇਆ ਹੁੰਦਾ ਬੰਦੇ ਨੇ ਆ ਤਾਂ, ਇਹਨੂੰ ਕੀ ਲੋੜ ਹੈ?
ਠੀਕ ਹੈ ਜੀ।
ਜਿਹੜੇ ਬੰਦੇ ਉੱਥੋਂ ਪੈਸਾ ਕਮਾ ਗਏ ਉਹ ਇੱਥੇ ਪੈਰ ਨਹੀਂ ਪਾਉਂਦੇ ਬਾਈ ਜੀ, ਐਤਕੀ ਪੈਰ ਨਹੀਂ ਪਾਉਂਦੇ ਇੱਥੇ।
ਦੁਬਾਰਾ ਨਹੀਂ ਪਾਉਂਦੇ। ਇਹ ਸਾਡਾ ਨਹੀਂ ਕਹਿਣਾ ਦੋਸਤੋ, ਇਹ ਮੈਂ ਕਹਿਣਾ ਵੀ ਘੱਟੋ ਘੱਟ ਵੀ 80% ਲੋਕਾਂ ਦਾ ਆਮ ਪਿੰਡਾਂ ਦੇ ਵਿੱਚ ਵਿਚਾਰਧਾਰਾ ਇਹ ਹੋਈ ਪਈ ਹੈ ਵੀ ਉਹ ਬਈ ਅੱਗੇ ਨਹੀਂ ਆ ਰਹੇ ਇਸ ਵਾਰ, ਆਉਂਦੇ ਤਾਂ ਨਹੀਂ, ਵੀ ਕਾਰਨ ਇਹ ਹੈ। ਤਾਂ ਇੱਕ ਨਾ ਵੀਰ ਨੇ ਪੋਸਟ ਪਾਈ ਪੜ੍ਹੀ, ਉਹ ਕਹਿੰਦਾ ਵੀ ਵੇਖੋ ਆਦਾ ਜੇਕਰ ਆਦਾ ਡੱਲੇਵਾਲ ਸਾਹਿਬ ਧਰਨੇ ਤੇ ਬੈਠੇ ਭੁੱਖ ਹੜਤਾਲ ਤੇ, ਜੇ ਉਹ ਭੁੱਖ ਹੜਤਾਲ ਦੇ ਨਾਲ ਬਾਪੂ ਡੱਲੇਵਾਲ ਸਾਹਿਬ ਨੂੰ ਹੋ ਗਿਆ ਕੁਛ ਹੋ ਜਾਂਦਾ, ਜੇਕਰ ਹੋ ਜਾਂਦਾ ਉੱਥੋਂ ਆਦੇ ਆਟੋਮੈਟਿਕ ਧਰਨਾ ਉੱਥੇ ਤੱਕ ਚੱਕਿਆ ਜਾਂਦਾ, ਉਹ ਚੱਕਿਆ ਜਾਂਦਾ।
ਹੁਣ
ਜਿਹੜੇ ਪਿੰਡਾਂ 'ਚ ਬੈਠੇ ਆ ਪਿਛਲੇ ਧਰਨੇ ਵਾਲੇ ਕਿਸਾਨ ਅੱਗੋਂ ਅੱਗੇ ਲੱਗੇ ਸੀ, ਉਹਨਾਂ ਮਗਰ ਕਿਸੇ ਨੇ ਲੱਗਣਾ ਨਹੀਂ, ਦੁਬਾਰਾ ਧਰਨਾ ਤਾਂ ਆਟੋਮੈਟਿਕ ਹੀ ਨਹੀਂ ਮੁੜ ਕੇ ਉੱਥੇ ਜੁੜਨਾ।
ਬਾਈ ਜੀ ਤੁਹਾਡੀ ਗੱਲ ਬਿਲਕੁਲ ਸਹੀ ਹੈ। ਮੁੜ ਕੇ ਤੁਸੀਂ ਧਰਨਾ ਜ਼ਿੰਦਗੀ 'ਚ ਭੁੱਲ ਜਾਓਗੇ ਨਾਮ ਕੀ ਹੈ।
ਧਰਨਾ ਸਹੀ ਹੈ,
ਤੁਹਾਡੇ ਤੇ ਸਰਕਾਰ ਨੇ ਇਹ ਜਿਹੇ ਕਾਨੂੰਨ ਸਖਤ ਖਿੱਚਦੇ ਨੇ ਬਾਅਦ ਮੁੜ ਕੇ ਵੀ ਮੁੜ ਕੇ ਇਹ ਪਿੰਡ 'ਚ ਵੀ ਨਾ ਧਰਨੇ ਤੇ ਬੈਠੇ, ਸੜਕਾਂ 'ਤੇ ਤਾਂ ਬੈਠਣਾ ਕੀ ਜਾ ਕੇ।
ਪੰਜ ਬੰਦੇ ਨਹੀਂ ਇਕੱਠੇ ਹੋਣ ਦੇਣੇ। ਬਿਲਕੁਲ। ਹੁਣ ਤੁਸੀਂ ਸੋਚ ਸਕਦੇ ਹੋ ਨਾਲ ਤੁਰਨਾ ਜਾਂ ਨਹੀਂ ਤੁਰਨਾ, ਜਾਂ ਫਿਰ ਬਾਅਦ ਚ ਭੋਗ ਤੇ ਹੀ ਜਾਣਾ, ਫਿਰ ਜਾਇਓ ਵੀ ਨਾ।
ਬਾਈ ਜੀ ਆਪਣੇ ਲੋਕਾਂ ਦੀ ਤਾਂ ਰਹਿਤ ਬਣੀ ਹੋਈ ਹੈ, ਰਿਵਾਜ ਹੈ ਬਾਈ ਜੀ, ਭੋਗ ਤੇ ਇਕੱਠ ਕਰ ਦੇਣਾ ਹਜ਼ਾਰਾਂ ਦੀ ਗਿਣਤੀ 'ਚ।
ਫਿਰ ਤਾਂ ਜਿਹੜਾ ਨਹੀਂ ਬੋਲਦਾ ਉਹ ਵੀ ਆਉਣਾ।
ਬਾਈ ਜੀ ਦੀਪ ਸਿੱਧੂ ਨੇ ਇਹ ਗੱਲ ਕਹੀ ਸੀ ਉਦੋਂ, ਇਹਦੇ ਮਗਰ ਦੀਪ ਸਿੱਧੂ ਦੇ ਮਗਰ ਚੱਲੇ ਹੁੰਦੇ ਅੱਜ ਆਹ ਦਿਨ ਦੇਖਣ ਨੂੰ ਨਹੀਂ ਮਿਲਣਾ ਸੀ ਵੀਰੇ ਉਦੋਂ। ਪਰ ਕਹਿੰਦੇ ਇਹ ਗਦਾਰ ਹੈ, ਗਦਾਰ ਹੈ, ਪਹਿਲਾਂ ਗਦਾਰ ਹੋ ਗਏ ਜੀ ਬਾਅਦ।
ਹੁਣ ਬਹੁਤ ਸੁਣ ਰਹੇ ਆ ਵੀ ਉਹਦੀਆਂ ਪੋਸਟਾਂ ਹਰੇਕ ਸੱਚੀਆਂ ਹੋ ਰਹੀਆਂ ਗੱਲਾਂ, ਉਦੋਂ ਸੱਚੀਆਂ ਨਹੀਂ ਹੁੰਦੀਆਂ ਸੀ ਹਨਾ।
ਬਾਈ ਜੀ ਉਹ ਬੰਦਾ ਕਿਸੇ ਗੱਲ ਤੇ ਬੋਲਦਾ ਸੀ, ਉਹ ਬੰਦਾ ਵਕੀਲ ਸੀ ਬਹੁਤ ਤਗੜਾ ਹਾਈ ਲੈਵਲ ਤੇ, ਮਤਲਬ ਵੀ ਆਪਾਂ ਸੋਚ ਨਹੀਂ ਸਕਦੇ ਜਿੱਥੇ ਤੱਕ ਬੰਦੇ ਦੀ ਪੜ੍ਹਾਈ ਕਰੀ ਹੋਈ ਸੀ। ਉਹ ਬੰਦੇ ਨੂੰ ਕੀ ਲੋੜ ਸੀ ਸਾਰਾ ਕੁਝ ਛੱਡ ਕੇ ਇੱਥੇ ਆਉਣ ਦੀ?
ਫਿਰ ਵੀ ਕਿਸਾਨਾਂ ਦੇ ਨਾਲ ਉੱਥੇ ਝੁੰਬੀਆਂ ਦੇ ਵਿੱਚ ਰਹਿ ਕੇ।
ਹਾਂ, ਜੋ ਉਹਨੂੰ ਦਰਦ ਦਿਖਿਆ ਫੇਰ ਹੀ ਆਇਆ ਜੀ।
ਬਿਲਕੁਲ।
ਪਰ ਲੋਕ ਉਹਨੂੰ ਕਹਿੰਦੇ ਤਾਂ ਬੀਜੇਪੀ ਦਾ ਬੰਦਾ, ਇਹ ਫਲਾਨਾ ਹੈ, ਧੌਂਕਾ ਹੈ ਜੀ। ਮੁੜ ਕੇ ਉਹਦੇ ਮਰੇ ਤੇ ਇਕੱਠ ਕਰਤਾ ਜੀ।
ਇਹ ਗੱਲ ਰਿਪੀਟ ਨਾ ਹੋ ਜੇ ਕਿਤੇ ਬਾਪੂ ਡੱਲੇਵਾਲ ਸਾਹਿਬ ਨਾਲ, ਕਿਤੇ ਮਗਰੋਂ ਕਦਰ ਪਾਈਏ ਜਿਵੇਂ ਪਹਿਲਾਂ ਪਾਉਂਦੇ ਸੀ। ਤੇ ਹੁਣ ਆਪਾਂ ਬਈ ਜੀ ਸਿਆਣੀਏ ਵੀ ਨਾ, ਠੀਕ ਹੈ, ਹੁਣ ਆਖ ਦਿੰਦੇ ਵੀ ਚਲੋ ਹੈ ਜਿਵੇਂ ਧਰਨਾ ਚੱਲੀ ਜਾਂਦਾ ਚੱਲੀ ਜਾਂਦਾ। ਤਾਂ ਹੱਥ ਜੋੜ ਕੇ ਸਾਡੀ ਬੇਨਤੀ ਹੈ ਦੋਸਤੋ ਵੀ ਵੱਧ ਤੋਂ ਵੱਧ ਬਈ ਜੀ ਧਰਨੇ ਤੇ ਆਪ ਵੀ ਜਾਓ ਤੇ ਹੋਰਾਂ ਨੂੰ ਵੀ ਲੈ ਕੇ ਜਾਓ ਤੇ ਧਰਨੇ ਨੂੰ ਕਾਮਯਾਬ ਕਰੋ ਵੱਧ ਤੋਂ ਵੱਧ ਜੀ।